ਹਰ ਜਗ੍ਹਾ 'ਤੇ ਕੈਂਪ ਲੱਗਣਾ ਅਤੇ ਸਰਕਾਰ ਦਾ ਹਰ ਇੱਕ ਬੰਦਾ ਹਰ ਇੱਕ ਬੰਦੇ ਦੇ ਘਰ ਦੇ ਤੱਕ ਪਹੁੰਚ ਕਰੂਗਾ ਉਹਦੇ ਕੰਮ ਕਰਾਉਣ ਵਾਸਤੇ।
ਇਸ ਮੁਹਿੰਮ ਦੀ ਇਹ ਲੋੜ ਹੀ ਕਿਉਂ ਪਈ ਕਿ ਦਫ਼ਤਰਾਂ ਦੇ ਵਿੱਚ ਪਹਿਲਾਂ ਕੰਮ ਸਹੀ ਨਹੀਂ ਹੁੰਦੇ ਸੀ?
ਨਹੀਂ, ਦਫ਼ਤਰਾਂ ਦੇ ਵਿੱਚ ਜੇ ਕੰਮ ਸਹੀ ਹੁੰਦਾ ਤਾਂ ਇਸ ਮੁਹਿੰਮ ਦੀ ਜ਼ਰੂਰਤ ਨਹੀਂ ਸੀ ਪੈਣੀ। ਇਹ ਲੋਕਾਂ ਦੀ ਜਿੱਤ ਆ ਬਹੁਤ ਵੱਡੀ ਅਤੇ ਸਰਕਾਰ ਆ ਜਿਹੜੀ ਇਹਨਾਂ ਦੇ ਦੁਆਰ ਆਈ ਹੈ ਚੱਲ ਕੇ ਅਤੇ ਸਾਡੇ ਮਾਣਯੋਗ ਮੁੱਖ ਮੰਤਰੀ ਨੇ ਇਹ ਮੁਹਿੰਮ ਚਲਾਈ ਆ ਅਤੇ ਮੈਂ ਇਹ ਸਮਝਦਾ ਵੀ ਲੋਕਾਂ ਨੂੰ ਇੱਕ ਬੜੀ ਵੱਡੀ ਰਾਹਤ ਮਿਲੀ ਆ। ਚਾਲੀ ਤਰ੍ਹਾਂ ਦੇ ਕੰਮ ਨੇ ਜਿਹੜੇ ਹੁੰਦੇ ਨੇ, ਭਾਵੇਂ ਉਹ ਬਰਥ ਸਰਟੀਫਿਕੇਟ ਆ, ਜਾਤ ਸਰਟੀਫਿਕੇਟ ਆ, ਜਿਹੜੀਆਂ ਸੁਵਿਧਾ ਸੈਂਟਰ ਦੇ ਵਿੱਚ ਸਹੂਲਤਾਂ ਨੇ ਉਹ ਨੇ, ਅਤੇ ਜਿਹੜੇ ਕਿਆ ਕਹਿੰਦੇ ਪੈਨਸ਼ਨ ਜੇ ਲਾਉਣ ਵਾਲੀਆਂ ਉਹ ਇੱਥੇ ਡਿਪਾਰਟਮੈਂਟ ਇੱਥੇ ਹੀ ਬੈਠਾ ਅਤੇ ਇੱਥੇ ਹੀ ਫਾਰਮ ਭਰੇ ਜਾ ਰਹੇ ਨੇ। ਪਬਲਿਕ ਹੈਲਥ ਆ, ਹੈਲਥ ਡਿਪਾਰਟਮੈਂਟ ਆ, ਇਲੈਕਟ੍ਰੀਸਿਟੀ ਬੋਰਡ, ਹਰ ਇੱਕ ਜਿਹੜਾ ਡਿਪਾਰਟਮੈਂਟ ਆ ਉਹ ਇੱਥੇ ਮੌਜੂਦ ਆ।
ਪੰਜਾਬ ਸਰਕਾਰ ਦੇ ਉਪਰਾਲਾ ਸਦਕਾ ਆਪ ਸਰਕਾਰ ਆਪ ਦੇ ਦੁਆਰ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੀ ਸ਼ੁਰੂਆਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ mohali ਦੇ ਵਿੱਚ ਕੀਤੀ ਸੀ, ਜਿਸ ਤਹਿਤ ਵੱਖ-ਵੱਖ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਨੇ। ਉਸੇ ਦੇ ਮੱਦੇਨਜ਼ਰ ਅੱਜ ਝਾਮਪੁਰ ਧਰਮਸ਼ਾਲਾ ਦੇ ਵਿੱਚ ਇਹ ਕੈਂਪ ਲਗਾਇਆ ਗਿਆ। ਕੈਂਪ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ 'ਚ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਜਾ ਰਿਹਾ ਹੈ। ਉੱਥੇ ਹੀ ਵਿਧਾਇਕ ਕੁਲਵੰਤ ਸਿੰਘ ਵੱਲੋਂ ਵੀ ਇਹਨਾਂ ਕੈਂਪਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਆਪ ਸਰਕਾਰ ਆਪ ਦੇ ਦੁਆਰ ਜੋ ਮੁਹਿੰਮ ਚਲਾਈ ਜਾ ਰਹੀ ਹੈ, ਕਿੱਦਾਂ ਦਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਲੋਕਾਂ 'ਚ?
ਦੇਖੋ, ਤੁਸੀਂ ਦੇਖ ਰਹੇ ਹੋ ਵੀ ਪੂਰਾ ਹਾਲ ਆ ਜਿਹੜਾ ਭਰਿਆ ਪਿਆ ਲੋਕਾਂ ਨਾਲ, ਹਰ ਲੋਕਾਂ ਦੇ ਚਿਹਰਿਆਂ 'ਤੇ ਸਾਰਿਆਂ 'ਤੇ ਖੁਸ਼ੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਅਤੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਤੇ ਮਾਨਯੋਗ ਮੁੱਖ ਮੰਤਰੀ ਨੇ ਵਾਅਦੇ ਕੀਤੇ, ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵਾਅਦੇ ਕੀਤੇ, ਉਹ ਪੂਰੇ ਕਰ ਰਹੇ ਨੇ ਅਤੇ ਸਰਕਾਰ ਲੋਕਾਂ ਦੇ ਘਰ ਆਈ ਹੋਈ ਚੱਲ ਕੇ। ਔਰ ਸਭ ਤੋਂ ਵੱਡੀ ਗੱਲ ਆ ਵੀ ਅੱਜ ਦਿਨ ਪਤਾ ਕੀ ਆ? ਐਤਵਾਰ, ਕੱਲ੍ਹ ਸ਼ਨੀਚਰਵਾਰ ਸੀ, ਛੁੱਟੀ ਦਾ ਦਿਨ ਹੈ ਅਤੇ ਸਾਰੇ ਹੀ ਦੇਖੋ ਮੁਲਾਜ਼ਮ ਇੱਥੇ, ਇੰਪਲਾਈ ਆਫੀਸਰ ਸਾਡੇ ਮੌਜੂਦ ਨੇ ਲੋਕਾਂ ਦੇ ਕੰਮ ਕਰਨ ਵਾਸਤੇ। ਕੋਈ ਛੁੱਟੀ ਨਹੀਂ, ਕੋਈ ਕਿਸੇ ਕਿਸਮ ਦੀ ਫਰਲੋ ਨਹੀਂ ਹੈਗੀ। ਹਰ ਇੱਕ ਬੰਦਾ ਜਿਹੜਾ ਉਹ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ ਅਤੇ ਲੋਕਾਂ ਦੀ ਸੇਵਾ ਜਿਹੜੀ ਕਰ ਰਿਹਾ। ਔਰ ਇੱਕ ਵੱਜ ਗਿਆ, ਦੇਖੋ ਕੈਂਪ ਨੂੰ ਖਤਮ ਹੋਣ ਦਾ ਟਾਈਮ ਹੋ ਗਿਆ, ਲੇਕਿਨ ਹੁਣ ਵੀ ਪੂਰੇ ਲੋਕ ਇੱਥੇ ਖੜ੍ਹੇ ਨੇ ਅਤੇ ਇਹ ਕੰਮ ਕਰਵਾ ਰਹੇ ਨੇ। ਅਤੇ ਮੈਂ ਇਹ ਸਮਝਦਾ ਵੀ ਇਹ ਲੋਕਾਂ ਦੀ ਜਿੱਤ ਆ ਬਹੁਤ ਵੱਡੀ ਅਤੇ ਸਰਕਾਰ ਆ ਜਿਹੜੀ ਇਹਨਾਂ ਦੇ ਦੁਆਰ ਆਈ ਹੈ ਚੱਲ ਕੇ ਅਤੇ ਸਾਡੇ ਮਾਣਯੋਗ ਮੁੱਖ ਮੰਤਰੀ ਨੇ ਇਹ ਮੁਹਿੰਮ ਚਲਾਈ ਆ ਅਤੇ ਮੈਂ ਇਹ ਸਮਝਦਾ ਵੀ ਲੋਕਾਂ ਨੂੰ ਇੱਕ ਬੜੀ ਵੱਡੀ ਰਾਹਤ ਮਿਲੀ ਆ ਔਰ ਲੋਕ ਇਸ ਗੱਲੋਂ ਪੂਰੇ ਖੁਸ਼ ਨੇ। ਔਰ ਹੋਰ ਵੀ ਅਸੀਂ ਲੋਕਾਂ ਨੂੰ ਯਕੀਨ ਦਿਵਾਉਂਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਤੁਹਾਡੀਆਂ ਸਹੂਲਤਾਂ ਵਾਸਤੇ ਇੱਦਾਂ ਕੁਛ ਕਰਦੇ ਰਹਾਂਗੇ। ਅਤੇ ਕੱਲ੍ਹ ਸਕੀਮ ਲਾਂਚ ਕੀਤੀ ਆ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਭਗਵੰਤ ਮਾਨ ਜੀ ਨੇ, ਔਰ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਘਰ ਘਰ ਆਟਾ ਦਾਲ ਸਕੀਮ ਦੀ। ਉਹ ਵੀ ਲੋਕਾਂ ਨੂੰ ਘਰ ਬੈਠੇ ਬਿਠਾਏ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਕਿਤੇ ਲਾਈਨ 'ਚ ਲੱਗਣ ਦੀ ਲੋੜ ਨਹੀਂ, ਘਰ ਬੈਠੇ ਬਿਠਾਏ ਆਟਾ ਦਾਲ ਆ ਜਿਹੜੀ ਉਹ ਉਹਨਾਂ ਨੂੰ ਮਿਲੂਗੀ। ਅਤੇ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਇਹ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਲੈ ਕੇ ਆ ਰਹੀ ਆ ਅਤੇ ਲੋਕਾਂ ਨੇ ਜਿਹੜੀ ਚੁਣ ਕੇ ਭੇਜੀ ਹੈ ਅਤੇ ਲੋਕਾਂ ਦੇ ਸੁਪਨੇ ਪੂਰੇ ਕਰਨ ਜਾ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਲੋਕਾਂ ਨੇ ਬੜੇ ਚਾਅ ਦੇ ਨਾਲ ਬਣਾਈ ਸੀ।
ਤੇ ਇਹਨਾਂ ਕੈਂਪਾਂ ਦੇ ਵਿੱਚ ਜੋ ਲੋਕ ਆਉਂਦੇ ਨੇ, ਉਹ ਕਿਹੜੀਆਂ ਦਿੱਕਤਾਂ ਲੈ ਕੇ ਆਉਂਦੇ ਨੇ ਤੇ ਇੱਥੇ ਕਿਹੜੇ ਅਧਿਕਾਰੀ ਨੇ ਜੋ ਉਹਨਾਂ ਦਿੱਕਤਾਂ ਦਾ ਹੱਲ ਕਰਦੇ?
ਇੱਥੇ ਹਰ ਤਰ੍ਹਾਂ ਦੀ ਜਿਹੜੀ ਕੋਈ ਪ੍ਰੋਬਲਮ ਆ ਨਾ ਜੀ, ਚਾਲੀ ਤਰ੍ਹਾਂ ਦੇ ਕੰਮ ਨੇ ਜਿਹੜੇ ਹੁੰਦੇ ਨੇ, ਭਾਵੇਂ ਉਹ ਬਰਥ ਸਰਟੀਫਿਕੇਟ ਆ, ਜਾਤ ਸਰਟੀਫਿਕੇਟ ਆ, ਜਿਹੜੀਆਂ ਸੁਵਿਧਾ ਸੈਂਟਰ ਦੇ ਵਿੱਚ ਸਹੂਲਤਾਂ ਨੇ ਉਹ ਨੇ, ਅਤੇ ਜਿਹੜੇ ਕਿਆ ਕਹਿੰਦੇ ਪੈਨਸ਼ਨ ਜੇ ਲਾਉਣ ਵਾਲੀਆਂ ਉਹ ਇੱਥੇ ਡਿਪਾਰਟਮੈਂਟ ਇੱਥੇ ਹੀ ਬੈਠਾ ਅਤੇ ਇੱਥੇ ਹੀ ਫਾਰਮ ਭਰੇ ਜਾ ਰਹੇ ਨੇ। ਪਬਲਿਕ ਹੈਲਥ ਆ, ਹੈਲਥ ਡਿਪਾਰਟਮੈਂਟ ਆ, ਇਲੈਕਟ੍ਰੀਸਿਟੀ ਬੋਰਡ, ਹਰ ਇੱਕ ਜਿਹੜਾ ਡਿਪਾਰਟਮੈਂਟ ਆ ਉਹ ਇੱਥੇ ਮੌਜੂਦ ਆ। ਜਿਹੜੇ ਵੀ ਜਿਹਨੂੰ ਕੋਈ ਪਿੰਡ ਦੇ ਵਿੱਚ ਸਮੱਸਿਆ ਉਹ ਇੱਥੇ ਆ ਕੇ ਦੱਸਦਾ ਅਤੇ ਮੌਕੇ 'ਤੇ ਉਹ ਸਮੱਸਿਆ ਦਾ ਜਿਹੜਾ ਹੱਲ ਆ ਉਹ ਕੀਤਾ ਜਾਂਦਾ, ਅਤੇ ਜੇ ਨਹੀਂ ਮੌਕੇ 'ਤੇ ਹੋ ਸਕਦਾ ਤਾਂ ਦੱਸ ਦਿੱਤਾ ਜਾਂਦਾ ਵੀ ਇੰਨੇ ਦਿਨ ਦੇ ਵਿੱਚ ਵਿੱਚ ਇਹਦਾ ਹੱਲ ਆ ਉਹ ਕਰ ਦਿੱਤਾ ਜਾਊ।
ਤੇ ਅ, ਹੁਣ ਤੱਕ mohali ਦੇ ਵਿੱਚ ਕਿੰਨੇ ਕੈਂਪ ਲੱਗ ਚੁੱਕੇ ਨੇ ਤੇ ਕਿੰਨੇ ਲੋਕਾਂ ਦੀਆਂ ਜੋ ਦਿੱਕਤਾਂ ਹੈ ਉਹ ਹੱਲ ਚੁ- ਹੋ ਚੁੱਕੀਆਂ ਨੇ?
ਮੇਰਾ ਖਿਆਲ ਆ ਇੱਕ ਅੰਦਾਜ਼ੇ ਦੇ ਮੁਤਾਬਕ ਵੀ ਵੀਹ ਤੋਂ ਪੱਚੀ ਕੈਂਪ ਨੇ ਜਿਹੜੇ ਉਹ ਲੱਗ ਚੁੱਕੇ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਲਗਾਤਾਰ ਇਹ ਸਿਲਸਿਲਾ ਜਾਰੀ ਹੈ ਅਤੇ ਪੰਜ ਮਾਰਚ ਤੱਕ ਇਹ ਲਗਾਤਾਰ ਲੱਗਣੇ ਨੇ, ਪਿੰਡਾਂ 'ਚ ਲੱਗਣੇ ਨੇ, ਸ਼ਹਿਰ 'ਚ ਲੱਗਣੇ ਨੇ, ਹਰ ਜਗ੍ਹਾ 'ਤੇ ਕੈਂਪ ਲੱਗਣਾ ਅਤੇ ਸਰਕਾਰ ਦਾ ਹਰ ਇੱਕ ਬੰਦਾ ਹਰ ਇੱਕ ਬੰਦੇ ਦੇ ਘਰ ਦੇ ਤੱਕ ਪਹੁੰਚ ਕਰੂਗਾ ਉਹਦੇ ਕੰਮ ਕਰਾਉਣ ਵਾਸਤੇ।
ਅ, ਜਿਵੇਂ ਤੁਸੀਂ ਖੁਦ ਕੈਂਪਾਂ ਦਾ ਜਾਇਜ਼ਾ ਲੈਂਦੇ ਹੋ, ਲੋਕਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਹੋ, ਤਾਂ ਇਸ ਦੌਰਾਨ ਉਹ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਿਵੇਂ ਦੇਖਿਆ ਜਾਂਦਾ?
ਜਿੱਥੇ ਦੇਖੋ ਦਿੱਕਤਾਂ ਇਹੀ ਨੇ ਜਿਹੜੀਆਂ ਆ ਰਹੀਆਂ ਨੇ, ਰਾਸ਼ਨ ਕਾਰਡ ਦਾ ਦਿੱਕਤਾਂ ਸੀ, ਪੈਨਸ਼ਨਾਂ ਦੀਆਂ ਦਿੱਕਤਾਂ ਸੀ, ਇਸੇ ਕਰਕੇ ਇਹ ਜਿਹੜੇ ਕੈਂਪ ਨੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਲਵਾਏ ਨੇ ਅਤੇ ਲੱਗ ਰਹੇ ਨੇ ਅਤੇ ਲੋਕਾਂ ਦੀਆਂ ਮੁਸ਼ਕਿਲਾਂ ਹੌਲੀ ਹੌਲੀ ਸਾਰੀਆਂ ਦੂਰ ਹੋ ਹੋ ਜਾਣਗੀਆਂ ਅਤੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਵੀ ਲੋਕਾਂ ਦੀ ਕੋਈ ਵੀ ਕਿਸੇ ਕਿਸਮ ਦੀ ਮੁਸ਼ਕਿਲ ਆ ਜਿਹੜੀ ਉਹ ਰਹਿਣੀ ਨਹੀਂ ਹੈ।
ਅ, ਤੇ ਇਸ ਮੁਹਿੰਮ ਦੀ ਇਹ ਲੋੜ ਹੀ ਕਿਉਂ ਪਈ? ਕਿ ਦਫ਼ਤਰਾਂ ਦੇ ਵਿੱਚ ਪਹਿਲਾਂ ਕੰਮ ਸਹੀ ਨਹੀਂ ਹੁੰਦੇ ਸੀ?
ਨਹੀਂ, ਦਫ਼ਤਰਾਂ ਦੇ ਵਿੱਚ ਜੇ ਕੰਮ ਸਹੀ ਹੁੰਦਾ ਤਾਂ ਇਸ ਮੁਹਿੰਮ ਦੀ ਜ਼ਰੂਰਤ ਨਹੀਂ ਸੀ ਪੈਣੀ ਔਰ ਲੋਕਾਂ ਨੂੰ ਧੱਕੇ ਵੀ ਖਾਣੇ ਪੈਂਦੇ ਸੀ, ਲੋਕਾਂ ਨੂੰ ਲੰਮੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ। ਤੋ ਇਹ ਬੜੀ ਸੋਚ ਵਿਚਾਰ ਕੇ ਸਕੀਮ ਚਲਾਈ ਗਈ ਹੈ ਵੀ ਲੋਕ ਇੱਥੇ ਚੱਲ ਕੇ ਆਉਣ, ਕਿਉਂ ਨਾ ਆਫਿਸ ਉੱਥੇ ਲਾ ਦਿੱਤਾ ਜਾਵੇ ਤਾਂ ਕਿ ਮੌਕੇ ਦੇ ਉੱਤੇ ਕੰਮ ਕਰ ਦਿੱਤੇ ਜਾਣ।